ਕਿੰਨੀ ਕਿੰਨੀ ਰਾਖ ਐ ਵੀ ਨਹੀਂ ਹੈਗਾ ਇਹਨਾਂ ਨੂੰ ਤਾਂ ਵੀ ਰਾਖ ਲੈ ਜਾ ਕਰੀਏ ਖੇਤ ਖੂਤ ਸੱਟਿਆ ਕਰ ਬੋਰੀ ਭਰ ਕੇ।
ਉੱਠ ਖੜੇ, ਪਤਾ ਨਹੀਂ ਸਰਦਾਰ, ਪਤਾ ਨਹੀਂ ਨਾ।
ਹੂੰ, ਦੇਖ ਕਿਵੇਂ ਆਉਂਦਾ ਚੌਰਾ ਖੰਗੂਰੇ ਮਾਰਦਾ।
ਚਾਹ ਬਣਾ ਲਈ ਭਰਜਾਈ? ਚਾਹ ਬਣਾ ਲਈ ਲਾਣੇਦਾਰ ਨਹੀਂ ਹੈ?
ਕਿਹਨੂੰ ਕਹਿਣਾ ਲਾਣੇਦਾਰ ਨੇ? ਨਾ ਤੇਰੀ ਤੀਵੀਂ ਲੱਗਦੀ ਆ ਮੈਂ?
ਤੈਨੂੰ ਤੈਨੂੰ ਕਹਿ ਰਿਹਾ, ਹੋਰ ਇੱਥੇ ਤੈਨੂੰ ਕੋਈ ਦਿਖਦਾ ਹੈਗਾ ਵੀ ਉਹਨੂੰ ਕਹਿ ਰਿਹਾ?
ਤੇਰੀ ਲੱਗਦੀ ਕੀ ਆ ਮੈਂ? ਛੋਟੀ ਆ ਕੋਈ, ਧੀ ਪੁੱਤ ਕਹਿ ਦਿਆ ਕਰ।
ਨਾ ਜੇ ਲਾਣੇਦਾਰ ਨਹੀਂ ਕਹਿ ਤਾ ਤੈਨੂੰ, ਫਿਰ ਕੀ ਹੋ ਗਿਆ?
ਮਰਿਆ ਨਹੀਂ ਹਜੇ ਲਾਣੇਦਾਰ ਨਹੀਂ ਕਹਿਣ ਵਾਲਾ, ਜਿਉਂਦਾ ਏ।
ਤੂੰ ਆਪ ਉਹ ਕੀ ਕਿਹਾ ਕਰਾਂ ਤੈਨੂੰ?
ਬੇਸ਼ਰਮ।
ਤੂੰ ਦੱਸ ਦੇ ਮੈਨੂੰ ਵੀ ਕੀ ਕਿਹਾ ਕਰਾਂ ਤੈਨੂੰ। ਨਾ ਜੇ ਤੂੰ ਕਹਿਣੀ ਆ, ਨੌ ਲੈ ਦਿਆ ਕਰੂੰ, ਕਹਿ ਤਾਂ ਸੀ ਕਰਾਂ।
ਨਾਲੇ ਆਹੋ ਭਾਈ, ਸੱਚੀ ਗੱਲ ਹੈ ਤੇਰੀ, ਕੁਛ ਨਹੀਂ ਜਾਂਦਾ ਨਾਲ, ਖਾਣਾ ਪੀਣਾ ਹੀ ਜਾਊਗਾ, ਉਹ ਵੀ ਤੂੰ ਛੱਡ ਕੇ ਨਹੀਂ ਜਾਂਦਾ ਵੀ ਸਾਨੂੰ ਤਾਂ ਨੰਗ ਕਰੇਗਾ।
ਆ ਤੈਨੂੰ ਤਾਂ ਨੰਗੇ ਲੱਗਦਾ ਬਾਈ, ਕਰਿਆ ਕਤਰਿਆ ਤੁਹਾਨੂੰ ਮਿਲ ਜਾਂਦਾ, ਸਰਦਾਰ ਤੁਸੀਂ ਬਣੇ ਫਿਰਦੇ ਹੋ, ਕੰਮ ਤੇ ਕਿਸੇ ਦੇ ਹੱਥ ਨਹੀਂ ਲਾਉਣਾ ਪੈਂਦਾ।
ਹੂੰ। ਫਿਰ ਪਹਿਲਾਂ ਆਪ ਕਰਾ ਲੈਂਦਾ ਵਿਆਹ, ਕਿਹਾ ਸੀ ਕਿਸੇ ਨੇ ਵੀ ਪਹਿਲਾਂ ਛੋਟੇ ਦਾ ਕਰ।
ਉਹ ਫਿਰ ਤੇਰੀਆਂ ਮਿਰਤਾਂ ਕਾਹਨੂੰ ਕਰਦਾ ਜੇ ਮੇਰਾ ਹੋ ਜਾਂਦਾ।
ਭਾਈ ਆਪਦੀ ਕਰਤੂਤੀ ਨਹੀਂ ਹੋਇਆ ਹੈ, ਭੁੱਕੀ ਤੂੰ ਨਹੀਂ ਛੱਡਦਾ ਹੈਗਾ। ਜੇ ਤੈਨੂੰ ਕੋਈ ਕਹਦੇ ਗੋਹਾ ਖਾ ਲਾ, ਤੂੰ ਤਾਂ ਅਗਲੇ ਦੇ ਮਗਰ ਲੱਗ ਕੇ ਉਹ ਵੀ ਖਾ ਜੀ, ਉਹ ਵੀ ਨਹੀਂ ਛੱਡਦਾ।
ਉਹ ਕੰਮ ਵੀ ਤਾਈਓ ਕਰਦਾ ਜੇ ਕੋਈ ਖਾਨਾ।
ਮੈਂ ਕੀ ਕੰਮ ਕਰਦਾ?
ਸਾਰਾ ਮੈਂ ਹੀ ਨਹੀਂ ਕਰਦਾ, ਕਰਦੇ ਕੀ ਹੋ ਤੁਸੀਂ?
ਮੈਂ ਖਾਣਾ ਕੀ ਥੋੜਾ ਹੈ, ਇੱਕ ਮੈਂਸ ਦਾ ਦੁੱਧ ਤਾਂ ਕੱਲਾ ਪੀ ਜਾਨਾ ਤੂੰ, ਡੈਰੀ 'ਚ ਨਾ ਪਾਇਆ ਕਰੇ।
ਡੈਰੀ ਵਾਲੇ ਨੂੰ ਇਹ ਸੱਦ ਲਿਆ ਕਰੋ ਫਿਰ, ਨੀਰਾ ਨੂਰਾ ਵੀ ਡੈਰੀ ਵਾਲੀ ਪਾ ਦਿਆ ਕਰਨਗੇ।
ਨਾ ਤੇਰਾ ਫਿਰ ਢੱਠੇ ਦਾ ਇੱਥੇ ਚਾਰ ਪਾਉਣਾ ਵੱਢ ਕੇ।
ਤੂੰ ਸਮਝਦੀ ਨਹੀਂ, ਛੜੇ ਤਾਂ ਬਹੁਤ ਪਿਆਰੀ ਚੀਜ਼ ਹੁੰਦੇ ਨੇ ਜੇ ਸਾਂਭ ਕੇ ਰੱਖੇ।
ਹੂੰ, ਆਹੋ।
ਤਰਸਦੇ ਨੇ ਜਿਹੜੇ ਜਿਨ੍ਹਾਂ ਦੇ ਘਰੇ ਛੜੇ ਹੈ ਨਹੀਂ।
ਬੇ ਚੰਗਾ, ਤੂੰ ਤਾਂ ਹੁਣ ਨਾ ਸੋਨੇ ਦਾ ਕੜਾ ਕੁੜਾ ਹੋਣਾ, ਚੈਨੀ ਚੁੰਨੀ ਵੀ ਅਗਲਾ ਗਲ ਚ ਪਾ ਲੇ ਛੜਾ।
ਚੱਲ ਚੱਲ, ਤੈਨੂੰ ਤਾਂ ਲੱਗਦਾ ਤੂੰ ਪਲਾਉਣੀ ਆ ਘੁੱਟ ਚਾਹ ਪਲਿਆ ਦੇ, ਕਿਉਂ ਤੜਕੀ ਲੜਦੀ ਆ ਮੇਰੇ ਨਾਲ?
ਨਾ ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਵੀ ਛੜਾ ਤਾਂ ਤੂੰ ਐ ਹੁੱਬ ਕੇ ਕਹਿੰਦਾ ਜਿਵੇਂ ਕੋਈ ਨਾਮਦਾਰੀ ਮਿਲੂਗੀ, ਕੋਈ ਮੈਡਲ ਪਾਊਗਾ ਤੇਰੇ।
ਉਹ ਜੇ ਮੈਂ ਛੜਾ ਰਿਹਾ ਤਾਈਓ ਤੂੰ ਆਈਆਂ ਘਰੇ, ਜੇ ਮੈਂ ਨਾ ਛੜਾ ਰਿਹਾ ਤਾਂ ਤੂੰ ਕਿੱਥੋਂ ਆ ਜਾਂਦੀ?
ਅੱਛਾ, ਫਿਰ ਛੋਟੇ ਤੇ ਤੂੰ ਗਲ ਗੁੱਠਾ ਦੇ ਦਿੰਦਾ, ਮਾਰ ਦਿੰਦਾ ਉਹਨੂੰ ਹੈ।
ਜੇ ਮਾਰਨਾ ਹੁੰਦਾ ਮੈਂ ਆਪਦੀ ਨਾ ਕਰਾ ਲੈਂਦਾ।
ਮੈਂ ਭਾਈ ਕਰਾ ਲਾ ਆਪਦਾ, ਛੱਡ ਦੇ ਸਾਡਾ ਖਹਿੜਾ ਫਿਰ।
ਜਿਹੜੇ ਲ- ਜਿਹੜੇ ਲੱਛਣਾਂ ਨਾਲ ਤੂੰ ਗੱਲਾਂ ਕਰਦੀ ਆਂ, ਮੈਨੂੰ ਲੱਗਦਾ ਕਰਾਉਣੀ ਪਊਗਾ।
ਬਣਦਾ ਨੀ। ਕਰਾ ਲਾ ਫਿਰ, ਸਾਨੂੰ ਕੀ ਆ, ਆਪਦੀਆਂ ਦੋ ਰੋਟੀਆਂ ਖਾ ਲਿਆ ਕਰੀ ਉਹ ਤੋਂ। ਜੇ ਤੂੰ ਐਂ ਭਾਲਦਾ ਵੀ ਭਾਈ ਹਿੱਸੇ ਹੁੱਸੇ ਵੰਡ ਕੇ ਖਾਸੇ ਲਏਂਗਾ, ਤਾਂ ਤੈਨੂੰ ਮਿਲਦੇ ਨੀ। ਤੈਂ ਤਾਂ ਫਿਰ ਅਗਲੀ ਨੂੰ ਖਵਾਉਣੇ ਨੇ, ਅਗਲੀ ਆਪਦੇ ਪੇਕਿਆਂ ਨੂੰ ਖਵਾਈ ਜਾਊ ਦੇਖ।
ਉਹ ਤਾਂ ਮੈਂ ਹਲਕ 'ਚ ਡੰਡਾ ਦੇ ਕੇ ਨਾ ਫੇਰ ਹਿੱਸਾ ਲੂੰਗਾ, ਹਲਕ 'ਚ ਡੰਡਾ ਦੇ ਕੇ।
ਬੇ ਤੂੰ ਵਗ ਜਾ ਕਿਤੋਂ, ਮੈਂ ਮੈਂ ਨਾ ਤੇਰੇ ਹਲਕ ਤੇ ਚੁੰਟਾ ਦੇ ਦੇ ਤੇ ਭੌਂਕੀ ਜਾਨਾ ਹੁਣ ਤੂੰ।
ਚਲ ਪੀ ਕੇ ਚਾਹ ਦੀ ਘੁੱਟ ਕਰਦਾ ਫੇਰ ਤੇਰੇ ਨਾਲ ਗੱਲਬਾਤ।
ਵਿਹਲੀ ਨੀ ਹੈਗੀ ਤੇਰੇ ਨਾਲ ਮੱਥਾ ਲਾਉਣ ਨੂੰ ਮੈਂ ਢੱਠੇ ਨਾਲ।
ਹਾਂ, ਚੱਲ ਦੋ ਰੋਟੀਆਂ ਲਾ ਦੀ ਨਾਲੇ।
ਕੋਈ ਨਾ ਬਣਾ ਦੂੰ।
ਖੇਤ ਵੀ ਜਾਣਾ ਮੈਂ, ਕੋਈ ਕੰਮਕਾਰ ਕਰੂੰ ਜਾ ਕੇ।
ਆਹੋ,
ਤਾਂ ਬੇਲੀ ਆ ਇੱਥੇ ਪਈ ਨਹੀਂ ਹੁਣ।
ਖੇਤ ਤਾਂ ਤੂੰ ਸਬਜ਼ੀ ਲਾਈ ਹੋਈ ਹੈ ਵੀ ਉਹ ਗੁੱਡਣ ਜਾਏਗਾ। ਅੰਦਰਾ ਸੜਾ ਮਲੰਗ ਕਿੱਥੇ ਸਿਆਪਾ ਲੱਗੇ।
ਹੜ ਫਿਟੇ ਹੜ ਫਿਟੇ।
ਡਰਾ ਦਿੱਤਾ ਦੀਗਾ।
ਕੀ ਤੋਂ ਡਰ ਗਿਆ?
ਕਿੱਥੋਂ?
ਕਿ ਮੈਂ ਚੜੇਲ ਆਂ ਕੋਈ?
ਕਿਉਂ ਬੁਲਾ ਬੁਲਾ ਲਾਂਦੀ, ਹੱਕ ਮਾਰ ਲਾਂਦੀ।
ਊਈਂ ਮੁੱਤੀ ਜਾਊ ਸਾਰਾ ਦਿਨ, ਜਿਹਦਾ ਡਰਨਾ ਉਹ ਤਾਂ ਡਰਦਾ ਨਹੀਂ ਹੈਗਾ।
ਕਦੋਂ ਮੁੱਤੋਂ ਬਹਾਨਾ ਲਾਈ ਜਾਂਦੀ ਤੂੰ ਤਾਂ ਮੁੱਤੋਂ ਦਾ ਵੀ।
ਹਾਏ ਵੇ ਰੱਬਾ, ਕਿੱਥੋਂ ਆ ਬੌਲੇ ਨਾਲ ਵਾਹ ਪੈ ਗਿਆ। ਇੱਕ ਹੁਸ਼ਿਆਰ ਵਾਲਾ, ਇੱਕ ਊਂ ਜਮੀ ਲੱਲਾ।
ਪਰ ਜਦੋਂ ਹਜੇ ਕੁਛ ਕਰੀ ਨਹੀਂ ਤੂੰ ਊਂ ਦੁੱਸਣ ਲਾਉਣੀ ਆ ਮੇਰੇ ਤੇ। ਦੱਸ ਕੀ ਕੰਮ ਆ?
ਬੌਲਾ ਏ ਤੂੰ, ਹਾਏ ਲੱਛਣ ਕਰਦਾ ਹੈ। ਬੇਕਰਤੂਤਾ।
ਕੰਮ ਦੱਸ।
ਉਹਨੂੰ ਸਮਝਾ ਲੈ ਤੇਰੇ ਭਰਾ ਨੂੰ, ਖਾਗੜ ਨੂੰ।
ਕਿਉਂ?
ਬਲਦ ਹੋਇਆ ਪਿਆ, ਉਹਨੂੰ ਅਕਲ ਉਕਲ ਹੈ ਨੀ। ਆਡੇ ਲਾਉਂਦਾ ਮੇਰੇ ਨਾਲ।
ਤੂੰ ਬੋਲਦੀ ਹੋਏਂਗੀ ਕੁਛ?
ਵੇ ਚੱਕ ਲਿਆ ਕਰ ਕੋਈ ਡਾਂਗ ਡੂੰਗ ਚੱਕ ਲਿਆ ਕਰ, ਉਹਦੇ ਮਾਰ ਦੇ ਸਿਰ ਚ, ਉਹਨੂੰ ਪਾੜ ਕੇ ਉਹਦਾ ਸਿਰ ਨੂੰ ਪਾ ਦੇ ਮੰਜੇ ਤੇ, ਸੌਖੀ ਰੋਟੀ ਖਾ ਲਾਂਗੇ ਚਾਰ ਦਿਨ।
ਤੂੰ ਤਾਂ ਖਾ ਲੇਂਗੀ, ਉਹਨੂੰ ਕੌਣ ਖਵਾਊ?
ਖੜਾ ਹੋ, ਚੱਲ ਉਹਨੂੰ ਕਹਿ ਕਹਿ ਮੇਰੇ ਘਰ ਵਾਲੇ ਨਾਲ ਬੋਲਿਆ ਨਾ ਕਰ, ਜਾ ਵਗ ਜਾ, ਵਗ ਜਾ। ਸਾਰੇ ਹੀ ਲਹੂ ਪੀਣੇ ਨੇ, ਕਿੱਥੇ ਉਰੇ ਮੇਰਾ ਡੰਗਰਾਂ ਨਾਲ ਵਾਹ ਪਿਆ।
ਦੇਖ ਗਦੀ ਨੂੰ ਟੱਪ।
ਕੀ ਹੋ ਗਿਆ?
ਨਾ ਤੂੰ ਮੇਰੀ ਪਾਈਪ ਨੂੰ ਕੀ ਬੋਲਦਾ ਸੀਗਾ?
ਕਿਹੜਾ ਪੈਪ?
ਮੇਰੇ ਘਰ ਵਾਲੀ ਨੂੰ।
ਉਹ ਕੀ ਬੋਲਤਾ ਮੈਂ ਤੇਰੇ ਘਰ ਵਾਲੀ ਨੂੰ?
ਮੇਰੇ ਲਵੇ ਆਈ ਤੀ ਹੁਣ, ਕਹਿੰਦੀ ਮੈਨੂੰ ਪੁੱਠਾ ਸਿੱਧਾ ਬੋਲਦਾ।
ਓਏ ਇਹਨੂੰ ਤਾਂ ਤੇਰੇ ਬਾਪ ਨੂੰ ਥੱਲੇ ਰੱਖ ਲੈ।
ਲੈ
ਉਹ ਥੱਲੇ ਕਿਹਾ ਬੌੜਿਆ, ਥੱਲੇ।
ਮੈਂ ਤਾਂ ਚੱਕੇ ਲੈਣਾ, ਲੈ ਸਿਰ ਤੇ ਚੱਕ ਲੈਣਾ ਮੈਂ।
ਯਾਰ ਤੇਰਾ ਮਗਜ ਮਰ ਤੇਰਾ ਵੀ ਔਖਾ ਹੀ ਹੈ।
ਹੁਣ ਦੱਸ
ਤੈਂ ਤਾਂ ਉਹਨੇ ਮਗਰ ਲਾ ਰੱਖਿਆ ਇਹੋ ਜਿਹਾ ਬੌਲਾ, ਇਹਨੂੰ ਥੱਲੇ ਰੱਖ ਲੈ, ਤੇਰੇ ਬਾਪ ਨੂੰ ਥੱਲੇ।
ਕੀ ਔਖਾ? ਬੋਲ।
ਹਾਂ ਦੱਸ ਕੀ ਕਹਿੰਦੀ ਉਹ? ਕੀ ਕਹਿਤਾ ਮੈਂ? ਮੈਂ ਤਾਂ ਕੁਝ ਕਿਹਾ ਨਹੀਂ।
ਨਾਲੇ ਤੂੰ ਉਹਦੇ ਨਾਲ ਕਿਉਂ ਲੜਦਾ ਫਿਰ?
ਪਹਿਲਾਂ
ਆਪਦੇ ਨਾਲ ਲੜ ਪਾ।
ਉਹ ਚਾਹ ਮੰਗ ਰਿਹਾ ਜਦੋਂ, ਕੀ ਮੰਗ ਰਿਹਾ ਮੈਂ?
ਤੇਰੇ ਗੋਡੇ ਟੁੱਟ ਗਏ,
ਜੇ ਬੁੜਾ ਕਾਹਦੇ ਚ ਟੁੱਟ ਗਏ ਗੋਡੇ ਤੇ?
ਤੂੰ ਆਪ ਜਾ ਕੇ ਪੀ ਲਾ।
ਉਹ ਕਾਹਦੇ ਵਾਸਤੇ ਲਿਆਂਦੀ ਹੈ?
ਉਹ ਮੇਰਾ ਦੇਖੂ ਹੁਣ, ਤੇਰਾ ਥੋੜੀ ਦੇਖੂ।
ਅੱਛਾ, ਤੇਰਾ ਦੇਖਣ ਵਾਸਤੇ ਤੈਨੂੰ ਤੇਰਾ ਵਿਆਹ ਕਰਿਆ ਤੀ, ਮੈਂ ਤਾਂ ਉਈਓ ਕਰਦਾ ਰਹਿ ਗਿਆ ਤੇਰਾ ਵਿਆਹ।
ਪਰ ਤੂੰ ਲੜਦਾ ਕਿਉਂ?
ਜਾਂ ਚਾਹ ਪਾਣੀ ਨਹੀਂ ਦਿੰਦੀ, ਲੜਨਾ ਹੀ ਆ ਉਹਦੇ ਨਾਲ।
ਚਾਹ ਪਾਣੀ ਕਿਉਂ ਨੀ ਦਿੰਦੇ? ਜੇ ਤੂੰ ਛੇੜਦਾ, ਕੁਛ ਛੇੜਦਾ ਹੋਵੇਂਗਾ।
ਪੁੱਛ ਪੁੱਛ ਉਹਨੂੰ ਜਾ ਕੇ, ਪੁੱਛ ਉਹਨੂੰ ਵੀ ਚਾਹ ਰੋਟੀ ਦਿੱਤੀ ਆ ਕਿ ਨਾ।
ਆਹ ਹੁੰਦੀ ਆ, ਖੜਦਾ ਪਿੱਛੇ ਲਈ ਨੂੰ।
ਬੁਲਾ ਲੈ।
ਕੀ ਹੋ ਗਿਆ?
ਕਹਿੰਦਾ ਮੈਂ ਤਾਂ ਕੁਛ ਕਹੀ ਨਹੀਂ।
ਨਾ ਕੀ ਕਹਤਾ ਤੈਨੂੰ ਮੈਂ ਮੇਮ ਨੂੰ?
ਬੋਲਦਾ ਦੇਖ ਲੈ ਤੇਰੇ ਕਿਵੇਂ ਆ ਸਾਹਮਣੇ, ਤੂੰ ਸੁਣੀ ਚੱਲ।
ਨਾ ਤੂੰ ਤਾਂ ਸਾਹਮਣੇ ਹੀ ਬੋਲੀ ਜਾਂਦਾ, ਪਿੱਠੇ ਪਿੱਛੇ ਵੀ ਨਹੀਂ ਹੈਗਾ ਵੀ ਚੱਲ ਬਈ ਬੰਦਾ ਹੋਰਾ ਪਰਾਂ ਬੋਲ ਪਏ।
ਪਿੰਡ 'ਚ ਜਾ ਕੇ ਬੋਲ ਪਿਆ ਕਰੂ, ਨਹੀਂ ਕੋਠੇ ਤੇ ਚੜ ਜਿਆ ਕਰੂੰਗਾ।
ਬੋਲ ਪਾ ਫਿਰ, ਕੋਠੇ ਤੇ ਚੜ ਕੇ ਛਾਲ ਮਾਰਨ ਵਾਲੇ।
ਆਹੋ, ਤੁਸੀਂ ਤਾਂ ਕਹਿੰਦੇ ਵੀ ਕੋਠੇ ਚੜ ਕੇ ਮਰੇ ਛਾਲ ਮਾਰ ਕੇ ਸਾਨੂੰ ਜ਼ਮੀਨ ਮਿਲ ਜੇ ਉਹਦੀ, ਤੁਸੀਂ ਤਾਂ ਹੀ ਚਾਹੁੰਦੇ ਹੋ
ਹੂੰ ਹੋਰ ਹੁਣ ਤਾਂ ਸਾਨੂੰ
ਤੂੰ ਚਾਹਣਾ
ਤੁਹਾਨੂੰ ਰੋਟੀ ਦੇਣੀ ਸੌਖੀ ਹੋ ਜੂ ਵੀ ਨਹੀਂ ਦੇਣੀ
ਦੇਂਗਾ।
ਚਾਹਣਾ ਤਾਂ ਤੂੰ ਆ, ਚਾਹਣਾ ਤਾਂ ਤੂੰ ਆ ਵੀ ਮੇਰਾ ਵਿਆਹ
ਪਊ।
ਊਂ ਵੀ ਇਹ ਆਪਾਂ ਨੂੰ ਜ਼ਮੀਨ ਨੀ ਦਿੰਦਾ, ਊਂ ਵੀ ਦਿੰਦਾ ਨੀ ਇਹ ਖੁੱਡ ਵੀ।
ਨਹੀਂ ਹੋਇਆ, ਇਹ ਭੱਜੇ। ਇਹੀ ਰਾਜੀ ਆ।
ਤੁਹਾਡੇ ਲੱਛਣ ਹੈ ਹੀ ਨਹੀਂ ਲੈਣ ਦੇ ਜ਼ਮੀਨ, ਜੇ ਲੱਛਣ ਹੁੰਦੇ ਫਿਰ ਕਾਹਦੀਆਂ ਗੱਲਾਂ ਨੇ।
ਲੱਛਣ ਤਾਂ ਤੇਰੇ ਨਹੀਂ ਸੀ ਵਿਆਹ ਕਰਾਉਣ ਦੇ, ਮੇਰੇ ਤੇ ਦੋਸ਼ ਲਾਈ ਜਾਂਦਾ।
ਕੀ ਦੋ ਸਲਾਹ ਤੇ ਮੈਂ ਤੇਰੇ, ਤੂੰ ਮੈਨੂੰ ਦੋ ਰੋਟੀਆਂ ਦੇ ਦਿਆ ਕਰੋ, ਕਾਹਨੂੰ ਮੇਰੇ ਨਾਲ ਟੈਂ ਟੈਂ ਕਰਦੇ ਹੋ ਤੜਕੇ?
ਇੱਕ ਮਿੰਟ ਮੇਰੀ ਗੱਲ ਸੁਣ, ਅਸੀਂ ਵੀ ਰੋਟੀ ਖਾਂਦੇ ਆ ਨਾ,
ਤੈਨੂੰ ਰੋਟੀ ਨਹੀਂ ਮਿਲਦੀ।
ਫਿਰ ਮੈਂ ਕਹਿੰਦਾ ਤੁਹਾਡੀ ਫੜ ਲਈ
ਅਸੀਂ ਰੋਟੀ ਖਾਂਦੇ ਆ, ਕੰਮ ਵੀ ਕਰਦੇ ਆ, ਤੇ ਤੂੰ ਜਮੀ ਵਿਹਲਾ ਏ।
ਨਾ। ਮੇਰੇ ਕੀ ਜਵਾਕ ਰੋ ਰਹੇ ਨੇ, ਅੱਗੇ ਨਹੀਂ ਪਿੱਛੇ ਨਹੀਂ ਮੇਰੇ ਕੋਈ ਵੀ ਸੋਨੂੰ ਸਰਦਾਰਾਂ ਨੂੰ ਮੈਂ ਕੰਮ ਕਰਕੇ ਦਿਆ ਕਰਾਂ।
ਅੱਛਾ, ਖਾਂਦਾ ਨੀ ਹੈਗਾ ਕੁਛ ਜੇ ਤੇਰੇ
ਹਾਂ,
ਹਾਂ, ਮੈਂ ਕਿਤੇ ਹੋਰ ਵਗ ਜਿਆ ਕਰਾਂ।
ਜਵਾਕ ਨੇ, ਫਿਰ ਕੰਮ ਵੀ ਕਰਿਆ ਕਰ।
ਤਾਂ ਜਿੰਨਾ ਕੁ ਕਰਦਾ ਮੈਂ, ਜਿੰਨਾ ਕੁ ਖਾਨਾ ਉਦੋਂ ਜੇ ਤਾਂ ਕਰਦੀ ਆ ਫੇਰ ਵੀ।
ਵਗ ਜਾ ਕਰ, ਗੁਰੂ ਘਰ ਵਗ ਜਾ ਕਰ। ਕੀ ਕਰਦਾ?
ਹੂੰ, ਗਦੀ ਕਰਦਾ।
ਆ ਚੱਕ ਟੋਕਰਾ ਮੈਂ ਸਾਨੂੰ ਪਾਇਆ ਨਾਲੇ।
ਬਾਤੇ
ਜਾ ਭੱਜ ਜਾ।
ਕੀ ਪਾਤੇ ਕੀ ਪਾਤੇ?
ਬਾਤੇ ਜਿਹੜਾ ਰੋਟੀ ਖਾਊ ਦੁੱਧ ਪੀਊ ਉਹੀ ਪਾਊ। ਮੈਨੂੰ ਸਵੇਰੇ ਦੇ ਨੇ ਚਾਹ ਦੀ ਕੁੱਟ ਨਹੀਂ ਦਿੱਤੀ ਅੱਜ।
ਨਾ ਤੂੰ ਕੀ ਰਾਖ ਖਾਨਾ?
ਉੱਥੇ ਕੁੱਤਿਆਂ ਵਾਂਗੂ ਜਿਵੇਂ ਕੁੱਤੇ ਰੋਟੀ ਛੱਡੇ ਐਂ ਜਾ ਕੇ ਕਰਕੇ ਉੱਥੇ ਚਾਹ ਦਾ ਧਰ ਗਈ, ਜਿਵੇਂ ਮੈਂ
ਹੋਰ ਹੋਰ
ਹਾਂ ਪਈ ਆ ਫਿਰ ਚਾਹ।
ਕੁੱਤਾ।
ਨਾ ਨਾ, ਇਹ ਤਾਂ ਐਂ ਕਹਿੰਦਾ ਵੀ ਬਾਟੀ ਲਿਆ ਜਾਂ ਕੋਲੇ ਚ ਚਾਹ ਪਾ, ਫਿਰ ਮੇਰੇ ਮੂੰਹ ਨੂੰ ਲਾ, ਫੇਰ ਪੀਊਂਗਾ ਮੈਂ।
ਲਾਉਣੀ ਓ ਪਊਗੀ ਸੇਵਾ ਤਾਂ ਕਰਨੀ ਓ ਪਊ ਤੈਨੂੰ ਜੇ ਜ਼ਮੀਨ ਸਾਂਭਣੀ ਹੈ।
ਦੇਵਤਾ ਇਹ ਦੇਵਤਾ। ਨਾ ਮੈਨੂੰ ਤਾਂ ਲੋੜ ਨਹੀਂ ਬਈ ਤੇਰੀ ਜ਼ਮੀਨ ਦੀ, ਮੈਂ ਤਾਂ ਬਿਨਾਂ ਜ਼ਮੀਨ ਤੋਂ ਹੀ
ਨਾ ਜ਼ਮੀਨ
ਬਸ ਫਿਰ ਮੇਰੇ ਕੀ ਆਸਰਾ ਰੱਖਿਆ
ਚੰਗੀ ਆ।
ਜ਼ਮੀਨ ਜ਼ਮੀਨ ਨੂੰ ਕਿਹੜਾ ਪੈਂਦੀ ਚਾਲੀ ਕਿੱਲੇ ਦਾ ਟੱਕ ਲਈ ਬੈਠਾ ਹੈ,
ਕਰੋ ਜ਼ਮੀਨ ਦੀ।
ਹਾਂ ਦੇਖ,
ਅੱਧਾ ਕਿੱਲਾ ਆਉਂਦਾ ਪਤਾ ਨਹੀਂ ਨਾ ਆਉਂਦਾ।
ਉਹ ਮੇਰੇ ਭਾ ਦਾ ਤਾਂ ਉਹ ਸੌ ਕਿੱਲਾ ਚਾਲੀ ਕਿੱਲਾ ਨਹੀਂ ਹੈਗਾ।
ਆਹੋ, ਫਿਰ ਉਸੇ ਤੋਂ ਖਾਲਾ ਤਾਂ ਸਾਰਾ ਕੁਛ ਹੀ।
ਖਾਨਾ ਮੈਂ ਉਸੇ ਦੀ ਖਾਨਾ, ਤੁਸੀਂ ਮੈਨੂੰ ਕੀ ਦਿੰਦੇ ਹੋ?
ਆਹੋ ਖਾਨਾ ਹੈ।
ਤੁਸੀਂ ਜ਼ਮੀਨ ਦੇ ਲਾਲਚ ਦੇ ਮਾਰੇ ਦਿੰਦੇ ਹੋ ਮੈਨੂੰ।
ਇੱਕ ਮਿੰਟ ਮੇਰੀ ਗੱਲ ਸੁਣ ਨਾ, ਨਾਲੇ ਤੂੰ ਸਾਰਾ ਜ਼ਮੀਨ ਦਾ ਠੇਕਾ ਖਾ ਜਾਂਦਾ, ਨਾਲੇ ਸਾਡੇ ਤੋਂ ਪੂੜੇ ਭਾਲਦਾ, ਵੀ ਸਾਨੂੰ ਤੂੰ ਕੀ ਦੇਣਾ ਦੱਸ?
ਆਹੋ ਦਿਨਾ।
ਠੇਕਾ ਸੁੱਟ ਲੈ ਆਉਂਦਾ, ਮੈਂ ਕੀ ਕਰ ਦਿੰਦਾ?
ਕਿਹੜਾ ਕੰਜਰ ਫੜਾਉਂਦਾ ਸਾਨੂੰ ਠੇਕਾ?
ਆ ਫੜ ਕੇ ਲਿਆਉਂਦਾ ਆੜਤੀ ਤੋਂ, ਪੁੱਛ ਇਹਨੂੰ, ਪੁੱਛ ਇਹਨੂੰ।
ਹੈ ਵੇ ਲਿਆਉਣਾ ਤੂੰ ਆੜਤੀ ਦੇ ਪੈਸੇ। ਦੇਖ ਤਾਂ ਦੇਖ ਤਾਂ ਲੁੱਚਾ ਬੋਲਾ ਬਣਦਾ, ਘੱਟ ਤੂੰ ਵੀ ਨੀ ਹੈਗਾ।
ਇੱਕ
ਮੈਂ ਹੀ ਭੁੱਲ ਗਈ ਬੇ, ਮੈਂ ਹੀ ਭੁੱਲ ਗਈ ਵੀ ਖੂਨ ਤਾਂ ਤੁਹਾਡਾ ਇੱਕੋ ਬਾਪ ਦਾ ਹੈ।
ਲੁੱਚਾ ਬੋਲਾ ਕਾਚਾ ਮੈਂ
ਆਹੋ ਤੈਨੂੰ ਤਾਂ ਲੱਗਣੀ ਆ ਮਹਾਰਾਣੀ ਨੂੰ, ਸੋਡੀ ਆ ਇਹ ਮਿਲੀ ਭੁਗਤ ਸੋਡੀ ਆ ਇਹ।
ਨਾ ਮੈਂ ਇਹਨੂੰ ਮਗਰੋਂ ਲੈ ਕੇ
ਨਾ
ਤੂੰ ਨਾ ਮੇਰੇ ਤੇ ਭੰਨ ਗਈ ਤੂੰ।
ਆਈ ਆ, ਨਾ ਇਹਨੂੰ ਮੈਂ ਮਗਰੋਂ ਲੈ ਕੇ ਆਈ ਆ। ਪੈਸੇ ਕਿੱਥੇ ਆ ਵੇ? ਪੈਸੇ ਦੱਸ ਦੇ ਕਿੱਥੇ ਆ? ਪੈਸੇ ਦੱਸ ਕਿੱਥੇ ਆ?
ਭਾਈ ਉਹ ਬਚਾਲਾ।
ਉਹ ਮੈਨੂੰ ਤਾਂ ਇਹਦਾ ਲੱਛਣ ਪਹਿਲਾਂ ਪਤਾ ਸੀਗਾ ਅੱਜ।
ਬੋਏ ਕੀ ਕਰੂਗਾ, ਕੀ ਕਰੂਗਾ ਬਾਈ?
ਤੂੰ ਮੇਰੇ ਆਉਂ ਮੇਰੇ ਆਉਂਦੇ ਨਾ ਹੱਥ ਲਾ ਦੀ ਮੁੰਡੇ ਦੇ, ਹੱਥ ਪਰ ਕਰ।
ਮੇਰੀ ਗੱਲ ਸੁਣ ਲੈ ਵੇ।
ਹਾਏ ਲਫਾਤਾ,
ਤੂੰ ਮੇਰੇ ਹੁੰਦੀ ਦਬਕੇ ਮਾਰਦੀ ਐ।
ਕੀ ਹੋ ਗਿਆ, ਕੀ ਹੋ ਗਿਆ?
ਕਮੀਜ਼ ਲਫਾਤਾ ਮੇਰਾ।
ਹੋਰ ਬਾਲਾ ਮੋਟਾ ਨਾ, ਕਮੀਜ਼ ਤਾਂ ਤੇਰੇ ਐਨ ਟੈਟ ਫਿੱਟ ਸੀ ਇਹ, ਜਵਾਕਾਂ ਵਾਲਾ ਤਾਂ ਤੇਰੇ ਸਾਈਜ਼ ਆਉਂਦਾ, ਤੇ ਪੈਸਿਆਂ ਦੀ ਤੂੰ ਗੋਚੀਆਂ ਕਰਦਾ।
ਨਾ ਪੰਜਾਹ ਕਿੱਲੇ ਨੇ ਮੇਰੇ ਲਈ ਪੈਸੇ ਗੁੱਜੇ ਕਰਨ ਨੂੰ,
ਡੇਢ ਕਿੱਲਾ ਤਾਂ ਹੈਗਾ ਹੀ ਇਹਦੇ ਵਾਲਾ।
ਡੇਢ ਕਿੱਲਾ ਉਹਨੇ ਦਾ ਚਾਹ ਘੋੜੇ ਆ ਜਾਣਾ
ਅੱਛਾ, ਚਾਹ ਕੁੜੇ ਆ ਜਾਂਦਾ ਇੰਨੇ ਦਾ ਹੈ।
ਲਾਹੌਰ।
ਅੱਛਾ ਅੱਛਾ, ਠੀਕ ਆ ਠੀਕ ਆ। ਹੋਰ ਕੋਈ ਕੰਮ ਨਹੀਂ ਕਰਦੇ, ਆਪਾਂ ਵਿਹਲੇ ਰਹਿੰਦੇ ਆ।
ਕਿਉਂ ਆ ਸਾਂਦੀ ਖਾਲਾ ਦਾ ਯਾ
ਉਹ ਉਹ ਡੈਰੀ ਡੈਰੀ 'ਚ ਜਿਹੜਾ ਦੁੱਧ ਅੱਗ ਲਾਉਂਦੇ ਆ ਉਹ
ਉਹ ਤੇਰੇ ਲਵੇ ਹੁੰਦੇ ਨੇ ਪੈਸੇ,
ਫਿਰ ਮੈਂ ਖਰਚਾ ਉਹਨਾਂ ਦੇ ਸਿਰਾਂ 'ਚ ਲਾਉਣੀ ਆ
ਤੇਰਾ ਕੀ ਖਰਚਾ?
ਵੇ, ਜਿਹੜਾ ਘਰੇ ਤੁਹਾਡੇ ਫੂਕਦੀਆਂ ਲੰਗਰ ਬਣਾਉਣੀ ਆ।
ਉਹਦਾ ਮੈਂ ਲਿਆ ਕੇ ਦਿੰਦਾ ਤੁਹਾਨੂੰ।
ਆਹੋ, ਤੁਹਾਡੇ ਘਰ ਦਾ ਕਾਹਨੂੰ ਖਰਚਾ ਆ? ਜਿਹੜਾ ਤੇਰਾ ਪਤੰਦਰ ਬੈਠਾ ਨਾ, ਇਹਦਾ ਨਾਠ ਗਿਆਰਾਂ ਜਿੰਨਾ ਖਰਚਾ।
ਨਾ ਇਹ ਕੀ ਇਹ ਤੇਲ ਪੀਂਦਾ ਹੈ?
ਪੀਂਦਾ ਹੀ ਹੋਊਗਾ।
ਇਹਦਾ ਛੋਟਾ ਹੁੰਦਾ ਪੀ ਗਿਆ ਜੀ ਦੋ ਕੁ ਘੁੱਟਾਂ, ਹੁਣ ਨਹੀਂ ਪੀਂਦਾ ਨਾਲੇ।
ਅੱਛਾ, ਦਾਰੂ ਕਿੱਥੋਂ ਆਉਂਦੀ ਹੈ ਇਹਦੀ? ਜਿਹੜਾ ਰੋਜ਼ ਸੌ ਰੁਪਿਆ ਫੜਦੇ ਹੋ, ਮੇਰਾ ਤਿੰਨ ਹਜ਼ਾਰ ਤਾਂ ਮਹੀਨੇ ਦਾ ਉਹੀ ਬਣ ਗਿਆ।
ਵੇ ਆਪਦੇ ਪੱਲੋਂ ਦਾਰੂ ਦਾ ਪੀ ਲਿਆ ਕਰ ਵੇ ਵਿਹਲਿਆ ਵਿਹਲੜ।
ਹਾਂ, ਕਮਾ ਲੱਗ ਜਾ।
ਇਹ ਆਪਣੇ ਪੱਲੋਂ ਇਹ ਪੀਣਾ, ਤੇਰੇ ਵਾਂਗੂ ਮੈਂ ਕੀ ਸੁਰਖੀ ਪਾਊਡਰ ਲਾਉਣਾ ਵੀ ਮੇਰਾ ਉਹਦਾ ਖਰਚਾ ਹੁੰਦਾ ਹੈ।
ਇਹ ਤਾਂ ਮੱਚ ਜਾ, ਸੁਰਖੀ ਤਾਂ ਮੱਚ ਜਾ, ਤੁਸੀਂ ਤਾਂ ਐ
ਪਰ ਲਾ ਲਿਆ ਕਰ। ਆ
ਉਹ ਜਦ ਬਾ- ਜਦ ਬਾਗ ਜਾਂਦੀ ਆ ਉੱਥੇ ਪਾਰਲਰ 'ਚ ਪਤਾ ਨਹੀਂ ਕਿੰਨੇ ਕਿੰਨੇ ਲਾ ਕੇ ਆਉਂਦੀ
ਭਾਲਦੇ ਹੋ।
ਆ
ਆ।
ਮੈਂ ਤਾਂ ਕਿਸੇ ਮੈਂ
ਤੂੰ
ਸਮਝਾ ਕੇ ਰੱਖਿਆ ਕਰ ਮਾੜਾ ਮੋਟਾ।
ਤਾਂ ਕਿਸੇ ਦੀ ਮਕਾਨ ਨਹੀਂ ਦਿੰਦੀ, ਐਂ ਬਥੇਰੀ ਸੋਹਣੀ ਆ, ਕੁਦਰਤੀ ਗੁਣ ਨੇ ਮੇਰੇ ਚ।
ਆਹ, ਮਕਾਨ ਨਹੀਂ ਦਿੰਦੀ, ਪਤਾ ਮੈਨੂੰ ਕਿੰਨੇ ਕ ਪਾਣੀ ਚਾ ਤੂੰ।
ਹਾਂ,
ਆ ਤੂੰ ਕੱਟ ਜਾ ਭੈਣ ਦੀ, ਮੁੰਡੇ ਵਾਲਾ ਮੰਗਲ ਬਾਈ ਬੈਠਾ।
ਵਿਆਹ ਕਰਾਉਣਾ ਵਿਆਹ, ਜਿਹੜੇ ਤੁਹਾਡੇ ਲੱਛਣ ਨੇ।
ਮੁੰਡਾ ਇਹ।
ਤੈਨੂੰ ਕੌਣ ਦਊ?
ਵਗ ਜਾ ਜਾ, ਵਗ ਜਾ, ਵਗ ਜਾ, ਲੈ ਆ ਜਾ।
ਦੇਖਦਾ ਜਾਈ।
ਲੈ ਭੱਗ ਜਾ, ਮੈਂ ਵੀ ਕੜਾਈ ਚੜਾ ਲੂੰਗਾ, ਮੈਂ ਵੀ ਕੜਾਈ ਚੜਾ ਲੂੰ।
ਤੂੰ ਖੜਾ ਹੋ। ਤੇਰਾ ਵਿਆਹ ਬੇ ਤੈਨੂੰ ਤਾਂ ਨਾ ਕੋਈ ਕੁੱਤੀ ਨਾ ਦੇਵੇ, ਉਹ ਵੀ ਅਗਲਾ ਸੋਚ ਸਮਝ ਕੇ ਦਊਗਾ ਵੀ ਕੁੱਤੀ ਇਹਨਾਂ ਦੇ ਘਰੇ ਭੁੱਖੀ ਨਾ ਮਰ ਜੇ। ਜੇ ਤੈਨੂੰ ਬਹੂ ਮਿਲ ਗਈ ਤਾਂ ਫਿਰ ਆ ਬੈਠਾ ਤੇਰੇ ਸਾਹਮਣੇ, ਇਹਦੀ ਨਾ ਮੂਤ ਨਾਲ ਦਾੜੀ ਮੁੰਨ ਦੀ।
ਹੈਂ,
ਹਾਂ।
ਨਾਲੇ ਮੇਰੇ ਪੈਸੇ ਬਚਣਗੇ।
ਤਿਆਰ ਰਹੀਂ ਮੱਲ ਹੁਣ ਮਨਾਉਣ ਨੂੰ ਦਾੜੀ ਹੀਲਾ ਕਰਕੇ ਘਰੇ ਵੜੂ ਜੱਟ ਵੀ, ਦੇਖੀ ਫਿਰ,
ਬੇ ਵਗ ਜਾ, ਵਗ ਜਾ, ਤੈਨੂੰ ਕੋਈ ਡੋਲਾ ਨਹੀਂ ਦਿੰਦਾ, ਜਾ ਵਗ ਜਾ,
ਵਗ ਜਾ।
ਦੇਖੀ ਅੱਜ ਹੀਲਾ ਕਰਕੇ ਵੜੂ।
ਵਗ ਜਾ।
ਆ ਕੱਪੜੇ ਝਾੜ ਲਾ।
ਮਹਾ ਹੀਲਾ ਕਰੂਗਾ।
ਵਗ ਗਿਆ।
ਤੂੰ ਕੀ ਦੇਖਦਾ? ਚੱਕ ਆਹ ਟੋਕਰਾ, ਡੰਗਰਾਂ ਨੂੰ ਵਗ ਗਿਆ।
ਤੂੰ ਪਾ ਦੇ।
ਖੜਾ ਹੋ ਜਾ।
ਤੂੰ ਵੱਡੇ ਸੂੰ ਵਾਂਗੂ ਪੈਂਦੀ ਮੈਨੂੰ ਵੀ।
ਚੰਦਰਾ ਬੇਲੱਖਣਾ, ਮੰਜੇ ਤੇ ਸਾਰੇ ਤੇ ਅੱਗ ਲਾਤੀ। ਇਹਨਾਂ ਨੇ ਕਿਹੜਾ ਧੋਣੇ ਨੇ?
ਆਓ ਬੈਠਾ ਮਾਂ ਦਾ ਪੁੱਤ ਬੱਗੜ ਤਾਂ ਸਾਹਮਣੇ ਹੀ ਹੈ।
ਆ
ਆ ਵੀ ਬੱਗੜਾ, ਕੀ ਹਾਲ ਹੈ?
ਆ ਜਾ ਬਈ ਭੂਰਿਆ, ਕਿਵੇਂ ਆ? ਹੋਰ ਠੀਕ ਆ?
ਹੋਰ ਹਾਂ ਹਾਂ ਹਾਂ, ਹੋਰ ਠੀਕ ਹੈ।
ਠੀਕ ਠਾਕ, ਬਹਿ ਜਾ।
ਉਹ ਬੈਠੇ ਨੂੰ ਕਿਹੜਾ ਤੈਨੇ ਕੁਰਸੀ ਰੱਖੀ ਹੈ।
ਚੱਲ ਖੜ ਜਾ, ਕਿੱਧਰ ਫਿਰਦਾ?
ਕਰਦਾ ਤਾਂ ਮੈਂ ਤਾਂ ਤੇਰੇ ਲਈ ਆਇਆ ਸੀ।
ਕਿਵੇਂ ਆਣੇ ਓਏ?
ਕੀ ਦੱਸਾਂ ਤੈਨੂੰ,
ਦੱਸ ਦੇ।
ਮੇਰੀ ਤਾਂ ਯਾਰ ਘਰਦਿਆਂ ਨੇ ਦੁਰਦਪਾ ਕਰ ਰੱਖੀ,
ਉਹ ਕਿਵੇਂ?
ਕੋਈ ਰੋਟੀ ਨਹੀਂ ਪੁੱਛਦਾ, ਟੁੱਕ ਨਹੀਂ ਪੁੱਛਦਾ।
ਰੋਟੀ ਦਾ ਤਾਂ ਹੀਲਾ ਕਰ ਦਾਂਗੇ।
ਉਹ ਫਿਰ ਮੈਂ ਆਇਆ ਤੇਰੇ ਲਵੇ ਇਸੇ ਕਰਕੇ ਆ ਵੀ ਰੋਟੀ ਦਾ ਹੀਲਾ ਕਰ ਮੇਰਾ, ਦੇਖ ਜਿਵੇਂ ਮਰਜ਼ੀ ਕਰ।
ਪੰਜਾਹ ਕੁ ਹਜ਼ਾਰ ਰੁਪਏ ਲਾ ਦੇਗਾ ਤੂੰ?
ਉਹ ਪੰਜਾਹ ਸੱਠ, ਮੈਂ ਸੱਠ ਹਜ਼ਾਰ ਰੁਪਈਆ ਲਾ ਦੂੰ ਪੰਜਾਹ, ਪਰ ਇੱਕ ਗੱਲ ਹੈ, ਕੰਮ ਪੱਕਾ ਹੋਵੇ ਆਪਣਾ।
ਲਾ। ਹਾਂ, ਮੇਰੀ ਗੱਲ ਸੁਣ ਲਾ, ਅੱਗੇ ਨਾ ਗੱਲ ਕਰੀ।
ਅੱਛਾ,
ਪੰਜਾਹ ਹਜ਼ਾਰ ਚ ਯੂਪੀ ਤੋਂ ਭਈਆ ਰਾਣੀ ਮਿਲਦੀ ਆ, ਤੀਵੀਂ ਲਿਆ ਦਿੰਦੇ ਆ ਤੈਨੂੰ। ਬੋਲ ਕਰ। ਹਾਂ,
ਇਹ ਫਿਰ ਹੀਲਾ ਕਦੋਂ ਕੁ ਹੋ ਜੂ ਆਪਣਾ?
ਹੀਲਾ ਅੱਜੇ ਲੈ। ਪੰਜਾਹ ਹਜ਼ਾਰ ਰੁਪਏ ਦਾ ਤੂੰ ਕਰ ਹੀਲਾ, ਮੈਂ ਲੈਣਾ ਤੀਵੀਂ ਦਾ ਕਰਦਾ ਕਰਦਾ ਗੱਲ ਲੱਗੀ ਪਿਆਰੇ ਨਾਲ।
ਮੈਨੂੰ ਤਾਂ ਤੇਰੀ ਗੱਲ ਕੱਚੀ ਲੱਗਦੀ, ਅੱਜ ਇਹ ਤੂੰ ਕਿੱਥੋਂ ਕਰ ਦੇਂਗਾ ਯਾਰ?
ਓਏ ਓਏ ਓਏ, ਅੱਜ ਕਰੂੰ ਹੀਲਾ, ਮੈਂ ਗੱਲ ਕਰੂੰਗਾ।
ਮੈਂ ਤਾਂ ਮੇਰੀ ਗੱਲ ਸੁਣ ਲੈ, ਪੈਸੇ ਆ ਦੇਖਣਾ ਚੱਕ ਕੇ ਤੁਰਿਆ ਦੀ ਘਰੋਂ ਵੀ ਮੇਰਾ ਹੀਲਾ ਹੋਵੇ।
ਅੱਛਾ, ਹੀਲਾ ਤੇਰਾ ਲੈ, ਹੀਲਾ ਤੇਰਾ ਬਣ ਗਿਆ ਸਮਝ ਲਾ।
ਘਰੇ ਮੈਂ
ਮੈਂ ਗੱਲ ਕਰ, ਤੀਵੀਂ ਦਾ ਹੱਲ ਹੋ ਜੂ
ਘਰੇ ਮੈਂ ਤੀਵੀਂ ਲੈ ਕੇ ਪੜਨਾ ਹੀ, ਹੀਲਾ ਤਾਂ ਹੋ ਜਾਊਗਾ। ਗੱਲ ਕੱਲੀ ਰੋਟੀ ਦੀ ਨਹੀਂ, ਗੱਲ ਇੱਜ਼ਤ ਦੀ ਵੀ ਆ ਨਾ।
ਬਾਈ, ਇੱਜ਼ਤ ਤਾਂ ਪੂਰੀ ਕਰੂਗੇ ਉਹ, ਉਹ ਤਾਂ ਮੇਰੀ ਜ਼ਿੰਮੇਵਾਰੀ ਆ।
ਬਸ ਆਪਾਂ ਤੇਰੇ ਭਰੋਸੇ ਹੀ ਕਰਾਂਗੇ ਸਾਰਾ ਕੰਮ,
ਭਰੋਸਾ ਮੇਰੇ ਤੇ ਤੈਨੂੰ ਪੱਕਾ ਕਰਨਾ ਪਊਗਾ।
ਬਸ ਕਿਤੇ ਉਹ ਕੰਮ ਨਾ ਹੋਵੇ ਹਨਾ।
ਹਾਂ ਹਾਂ, ਚੱਲ ਹੁਣ ਲੇਟ ਨਾ ਕਰ ਕੰਮ, ਚੱਲ ਚੱਲਦੇ ਆਪਾਂ ਹੁਣ।
ਚੱਲ ਆ ਜਾ ਫਿਰ।
ਪੈਸੇ ਤਾਂ ਹੈਗੇ ਨੇ ਤੇਰੇ ਲਵੇ?
ਉਹ ਪੈਸੇ ਤਾਂ ਮੈਂ ਚੱਕ ਕੇ ਤੁਰਿਆ ਸੀ, ਮੈਨੂੰ ਪਤਾ ਸੀ।
ਬਸ ਠੀਕ ਆ, ਚੱਲ ਕਰਦੇ ਆਂ ਗੱਲ।
ओ बग्गा सरदार जी। हेलो।
हेलो, हाँ शंकर बा, क्या हाल बा?
अरे बढ़िया है, बढ़िया है।
हम्म, कैसा है?
कैसे याद किया है?
बढ़िया। का
कैसे याद कर लिया?
याद तो किया था यार, एक पार्टी आई थी मेरे पास।
अच्छा, कौन सी वाली?
अच्छा, क्या कर रहा है अब तू? क्या कर रहा है?
मैं घर में ही था, घर में काम काम वाम कर रहे थे थोड़ा।
अच्छा, काम वाम तो चलती रहते हैं। मेरी सुन बात एक।
हाँ बताइए बताइए।
एक पार्टी आई है मेरे पास, पचास हजार वाली पार्टी है, बढ़िया है। अगर तू माने तो बात करूं आगे उसके साथ।
अच्छा।
सुनो, ध्यान से सुनो मेरी बात।
हाँ हाँ।
ये अपनी लड़की है ना मोना,
हाँ हाँ।
इसका विवाह करा देते हैं इधर पंजाब में। तेरे को पता है कनेडा जैसा है पंजाब, रोजगार बढ़िया है, बहुत जाते हैं लोग इधर के।
अच्छा अच्छा।
हाँ, समझ रहे हैं ना मेरी बात, क्या बोल रहा हूँ?
हाँ, कितना बोला आपने?
पचास हजार।
अच्छा, ठीक है ठीक है।
हाँ।
कब आ रहे हो फिर?
हाँ, एक दो दिन में हम आ रहे हैं तुम्हारे पास। पूछ लेना।
अच्छा, तो आइए ना।
हाँ, हो जाएगा ना काम?
हाँ हाँ हाँ, हो जाएगा।
हाँ,
अरे बग्गा जी, आज हमारी गाड़ी घर पे ही है, आज ही लेके आ जाएंगे ना शाम तक।
अगर ऐसा होता है तो बड़ी अच्छी बात है यार, आज ही ले आओ ना।
हाँ हाँ, ले आएंगे। अभी आ जाएंगे, आप तैयारी वैयारी करिए।
ले आओ, बड़ी अच्छी बात है।
आ गए हम।
हाँ, तैयारी बारी हमारी तो, आप ले आओ ना।
ठीक है ठीक है सरदार जी, ठीक है।
हाँ ठीक है, रखते हैं।
ठीक है। पैसा आ गया, पैसा आएगा अब तो रे। अभी करते हैं बात।
ਉਹ ਬੱਗਿਆ, ਇਹਨਾਂ ਨੇ ਬੜਾ ਗਾਹ ਪਾਇਆ ਯਾਰ, ਇਹਨੂੰ ਭੇਜ ਪਹਿਲਾਂ ਤਾਂ।
और ਕੋਈ ਨਾ, ਖੁਸ਼ੀ ਦਾ ਦਿਨ ਅੱਜ ਆ।
ਇਹਦਾ ਸਾਰਾ ਮੇਰਾ ਵਿਆਹ ਦਾ ਪ੍ਰੋਗਰਾਮ ਕਰਤਾ ਨੇ।
ਚਲੋ ਓਏ ਜਵਾਕ ਜੀ, ਚਲੋ।
ਮਸਾਂ ਮਸਾਂ ਵਿਆਹ ਹੋਇਆ, ਸਾਰਾ ਪ੍ਰੋਗਰਾਮ ਹੀ ਕਰਤਾ ਇਹਨੇ।
ਉਹ ਕੋਈ ਨਾ, ਖੁਸ਼ੀ ਦੇ ਦਿਨ ਕਿਹੜਾ ਬਾਰ ਬਾਰ ਆਉਂਦੇ ਨੇ, ਵਿਆਹ ਵਾਲਾ ਦਿਨ ਅੱਜ ਜਵਾਕ ਨੇ।
मुन्नी, जे ऐनक लगाओ, मच्छर नहीं डलेगा आंख में।
हाँ हाँ, लगा लो लगा लो।
बढ़िया, एक नंबर। स्पेशल लेकर ला- लेकर आया मैं।
बहुत अच्छे हैं सरदार। सरदार जी बहुत अच्छे हैं।
हाँ हाँ, अच्छा पूरे।
डरने की बात नहीं है, दो चार दिन में घुल मिल जाओगे।
कोई बात नहीं, हमारे घर पे कोई टेंशन वाली बात नहीं होगी।
इनका घर भी बहुत बड़ा है, इनका दिल भी बहुत।
इधर आ, इधर इधर इधर।
अच्छा, इधर जाना है क्या?
ਇਧਰ ਆਓ ਨਾ।
आ जाइए।
ਨਹੀਂ ਆਇਆ ਹੈਗਾ, ਪਤਾ ਨਹੀਂ ਕਿੱਥੇ ਗਿਆ। ਉਹ ਆਉਂਦਾ ਤੁਰਿਆ। ਬੇ ਆ ਜਾ ਆ ਜਾ।
ਨਹੀਂ ਸੁਣਦੀ ਨਹੀਂ।
ਕੀ ਆ?
ਉਹਦਾ ਪਤਾ ਨਹੀਂ ਕਿੱਥੇ ਗਿਆ ਸਵੇਰ ਦਾ।
ਫੇਰ ਜਾਣਾ ਕਿੱਥੇ, ਇੱਥੇ ਕਿਤੇ ਪਿੰਡ 'ਚ ਧੱਕੇ ਖਾਂਦਾ ਹੋਊ।
ਸਾਰਾ ਪਿੰਡ ਪਰੋਲਿਆ ਮੈਂ, ਹੈ ਨਹੀਂ। ਬਸ ਇੱਕ ਸੇਵਾ ਚ ਅੱਗ ਜੀ ਮੱਚ ਰਹੀ ਸੀ ਮੇਰੇ ਸਾਹ ਚ, ਉਹਦਾ ਮੱਚ ਮੁੱਚ ਗਿਆ, ਮਰ ਗਿਆ ਨਾਲੇ।
ਮਰ ਤਾਂ ਗਿਆ ਹੋਣਾ, ਫੂਕਿਆ ਤਾਂ ਨਹੀਂ ਕਿਸੇ ਨੇ?
ਉਹਦਾ ਮਰਿਆ ਹੋਇਆ ਕੁੱਤਾ ਅਗਲਾ ਸਾਈਡ ਤੇ ਕਰ ਦਿੰਦਾ ਤੇ ਉਹ ਮਰੇ ਹੋਏ ਨੂੰ ਮਚਾ ਨਹੀਂ ਸਕਦੇ।
ਐ ਨੀ ਕੋਈ ਮਚਾਉਂਦਾ ਹੁੰਦਾ। ਲੱਕੜਾਂ ਪਤਾ ਕਿੰਨੇ ਰੁਪਏ ਕੁਇੰਟਲ ਨੇ? ਮਰੀ ਇੰਨਾ ਪਕਾਈ।
ਉਹ ਤਾਂ ਪਿੰਡ 'ਚ ਇਕੱਠੀਆਂ ਕਰ ਲੈਂਦੇ ਨੇ।
ਚੱਲ ਵੇ ਅੰਦਰ ਚੱਲ, ਮਰਨ ਦੇ ਬਰਾ ਆਣਾ ਹੋਏ ਜਦੋਂ ਆ ਜਾਊਗਾ। ਚੱਲ ਵੇ।
ਆਹ ਦੇਖੀ,
ਕੀ ਦੇਖਾਂ? ਇਹ ਕਿਵੇਂ ਪੰਚਾਇਤ ਜੀ?
ਬਰਾਤ ਆਉਂਦੀ ਆ।
अरे बहुत बड़ा घर है सरदार जी का।
ਹਾਂ ਹਾਂ, ਆਪਣਾ ਹੀ ਘਰ ਹੈ ਭਈਆ।
अच्छा,
ਉਹਦਾ ਭਈਆ
ਲਿਆ ਨੀ ਕਰ ਤਿਆਰੀ ਕਰਾਂ ਦਾੜੀ ਮਨਾਉਣ ਦੀ।
ਕਾਦੀ ਆ? ਕੌਣ ਆ ਨਾਲੇ ਐਨਕਾਂ ਲਾਈ ਫਿਰਦੀ ਆ ਇਹ?
ਕੌਣ ਆ ਵੇ ਇਹ?
ਭਰਜਾਈ ਐ ਇਹਦੀ।
ਕਿਹਦੀ
ਦੇਖ ਕਿਉਂ ਪਸੰਦ ਨਹੀਂ ਆਈ
ਕਿਹਦੀ ਭਰਜਾਈ ਆ?
ਤੇਰੀ?
ਮੇਰੀ?
ਹਾਂ, ਤੜਕੇ ਨਹੀਂ ਮਿਹਣੇ ਮਾਰਦੇ ਤੁਸੀਂ, ਕਹਿੰਦੇ ਖਾ ਲਿਆ ਕਰੀ ਪੰਨੀ ਪੱਕੀਆਂ ਹੋਈਆਂ।
ਤੇਰਾ ਵਿਆਹ ਹੋ ਗਿਆ?
ਵਿਆਹ ਕਰਵਾਇਆ ਭਾਈ।
ਅੱਛਾ, ਇਹਦਾ ਬੇੜਾ ਬੈਠਿਆ ਹੈ, ਤੂੰ ਕਰਾਇਆ ਹੈ
ਬੇੜਾ ਲੈ ਲੈ ਲੈ, ਇੱਧਰ ਗੱਲ ਸੁਣ, ਬੇੜਾ ਕਿਉਂ ਬੈਠਿਆ? ਮੇਰੀ ਰੋਟੀ ਪੱਕਦੀ ਕਰੀਏ।
ਤੁਸੀਂ ਤਾਂ ਭਾਈ ਨਹੀਂ ਦੰਦੇ ਇਹਨੂੰ ਮੰਨੀ ਆ, ਮੈਂ ਤਾਂ ਕਰਨਾ ਹੀ ਤਾਂ ਕੋਈ ਨਾ ਕੋਈ ਹੇਠ ਤਾਂ।
ਨਾ? ਅੱਗੇ ਤੇਰੀ ਬਹੂ ਖਵਾ ਕੇ ਜਾਂਦੀ ਸੀ ਇਹਨੂੰ ਮੰਨੀਆਂ, ਅੱਜ ਤੂੰ ਇਹਨੂੰ ਰੋਟੀਆਂ ਖਵਾਉਣ ਵਾਲਾ ਆ ਗਿਆ ਹੈ।
कौन है ये?
ਕਰੋ ਭਾਈ ਗੱਲ ਤੂੰ ਜਵਾਕਾਂ ਨਾਲ।
कौन है? कौन है ये?
ਜੇ ਇਹੀ ਹੈ ਜੋ ਮੇਰੇ ਕੋਲ
ਨੀ ਤੇਰੀ ਮਾਂ ਏ ਮੈਂ, ਮੇਰੇ ਨਾਲ ਗੱਲ ਕਰ, ਇਹਨੂੰ ਕੀ ਪੁੱਛਦੀ ਆ ਤੂੰ?
ऐसा क्यों बोलती है रे तू?
ਨੀ ਇਹ ਨਸ਼ਾ ਕਰਦਾ, ਦਾਰੂਆਂ ਪੀਂਦਾ, ਸੁਣੇ ਤੈਨੂੰ ਕੁੱਟਿਆ ਕਰੂ, ਜਾ ਵਗ ਜਾ।
ਕੁੱਤਾ ਲਾਉਂਦਾ
तो क्या हुआ?
ये क्या बोल रहे हो यार?
तो क्या हुआ?
ਆਹ ਆ ਸੰਧਾਰਾ ਕੌਣ ਆ ਨਾਲੇ?
ਇਹ ਮੇਰਾ ਸਾਲਾ ਹੈ।
पुष्पा झुकेगा नहीं साला।
ਬੇ ਤੂੰ ਤਾਂ ਲਿਟਦਾ ਫਿਰੇਂਗਾ ਜੇ ਮਾਰਿਆ ਇੱਕ ਪੁੱਠੇ ਹੱਥ ਦਾ ਘਗਾ ਕੇ, ਝੁਕਦਾ ਨੀ ਇਹ।
ਚਲੋ ਕੰਮ ਕਰ ਮਾੜੀ ਜੀ, ਧਿਆਨ ਨਾਲ ਗੱਲ ਕਰਿਆ ਕਰ, ਸਾਲਾ ਹੈ ਮੇਰਾ ਇਹ।
हाँ।
ਹੈਲੋ ਹੁੱਲੋ ਤੇਰੀ ਟੀਵੀ ਨੂੰ ਕਹਿ ਜਿਹੜੀ ਲਿਆਈ ਆ, ਚੰਗਾ ਮੈਨੂੰ ਨਾ ਹੈਲੋ ਕਹਿ ਦੇ।
ਚੱਲ ਆ ਜਾ ਲਾਣੇਦਾਰ ਦੀ, ਅੰਦਰ ਆ ਜਾ।
ਚੱਲ ਨੀ ਚੱਲ ਬਾਹਰ ਚੱਲ, ਮੈਂ ਨੀ ਅੰਦਰ ਵੜਨ ਦਿੰਦੀ।
ਮਾਲਕ ਆ ਮੈਂ ਘਰ ਦਾ, ਤੂੰ ਕਿਹੜੇ ਹਿਸਾਬ ਨਾਲ ਨੀ ਅੰਦਰ ਮੰਨ ਲੈਂਦੀ?
ਕਿੱਥੋਂ ਮਾਲਕ ਆ ਵੇ ਤੂੰ? ਕੀ ਕਾਹਦੀ ਮਾਲਕੀ ਤੇਰੇ ਕੋਲੇ?
ਡੇਢ ਕਿੱਲਾ ਆਉਂਦਾ ਮੈਨੂੰ, ਡੇਢ ਕਿੱਲਾ।
ਆਉਂਦਾ ਹੋ ਆਪਦੇ ਬਾਗਲ 'ਚ ਵਗ ਜਾ, ਬਾਗਲ 'ਚ ਵਗ ਜਾ।
ਦੋਹਾਂ ਦਾ ਮੈਂ ਡੇਢ ਕਿੱਲਾ, ਝੂਠ ਬੋਲੀ ਜਾਂਦਾ।
ਓਏ ਕੰਮ ਕਰ ਤੂੰ ਆਪਦਾ, ਤੀਵੀਂ ਦੇ ਮਗਰ ਲੱਗਣ ਵਾਲਾ, ਚੁੱਪ ਕਰ ਜਾ, ਤੂੰ ਨਾ ਫਾਲਤੂ ਬੋਲਿਆ ਕਰ।
ਬੂ ਮੈਂ ਮਰ ਜਾ ਵੇ, ਮੈਂ ਤਾਂ ਜਮੀ ਹੀ ਪੱਟੀ ਗਈ। ਡੇਢ ਕਿੱਲਾ ਦੋਹਾਂ ਨੂੰ ਆਉਂਦਾ ਸਾਨੂੰ।
ਲੈ ਤੈਨੂੰ ਹੁਣ ਪਤਾ ਲੱਗਿਆ, ਤੈਨੂੰ ਨਹੀਂ ਪਤਾ ਸੀ ਵੀ ਰਿਸ਼ਤਾ ਇਹਨੇ ਕਿਉਂ ਨਹੀਂ ਕਰਾਇਆ ਪਹਿਲਾਂ, ਇਹਦਾ ਕਿਉਂ ਕਰਿਆ। ਤੈਨੂੰ ਪਤਾ ਨਹੀਂ ਸੀ ਵੀ ਇਹਦੇ ਡੇਢ ਕਿੱਲੇ ਦੇ ਰਿਸ਼ਤਾ ਹੋਇਆ।
ਵੇ ਮੈਨੂੰ ਤਾਂ ਐ ਸੀ ਵੀ ਦੋਹਾਂ ਨੂੰ ਤਿੰਨ ਕਿੱਲੇ ਨੇ, ਮੈਨੂੰ ਨੀ ਪਤਾ ਸਾਰੇ ਭੁੱਖੇ ਮਰਦੇ ਇੱਥੇ।
ਖਾ ਲਈ ਹੁਣ ਕਿਹੜੀਆਂ ਪੱਕੀਆਂ ਖਾਇਆ ਕਰੇਂਗੀ? ਅਸੀਂ ਲਵਾਂਗੇ ਨਜ਼ਾਰੇ, ਤੈਨੂੰ ਦੇ ਕੇ ਦਿਖਾਵਾਂਗੇ ਨਜ਼ਾਰੇ।
ਕੋਈ ਨਾ ਕੋਈ ਨਾ, ਨਜ਼ਾਰੇ ਤੈਨੂੰ ਮੈਂ
ਜਦ ਪਾਈ ਆ ਕੋਠੀ 'ਚ ਕੰਧ ਕੱਢੇ ਫੇਰ ਪਤਾ ਲੱਗੂ ਤੈਨੂੰ ਵੀ ਕੀ ਭਾਅ ਵਿਕਦੀ ਐ।
ਵੇ ਤੈਨੂੰ ਵੜਨ ਕਿਹੜਾ ਦਿੰਦਾ ਇੱਥੇ? ਆਪਦਾ ਬਾਹਰ ਚਲੋ।
ਚੱਲ ਆ ਜਾ,
ਚੱਲ ਚੱਲ ਭਾਈ ਉਹ
ਚੱਲ ਚੱਲ ਬਾਹਰ, ਅੰਦਰ ਨੀ ਵੜਨਾ ਹੈਗਾ।
ਕੰਮ ਕਰ, ਹੱਥ ਨਾ ਲਾ ਦੀ ਹੱਥ।
ਹਾਏ ਵੇ ਵੇ ਮਰ ਜਾਣੇ, ਰੋਕ ਲਾ ਉਹਨਾਂ ਨੂੰ।
ਚੱਲ ਕੰਮ ਕਰ।
ਮੈਂ ਕੀ ਰੋਕਾਂ?
ਡੇਢ ਕਿੱਲਾ ਲੈ ਗਏ ਅਗਲੇ।
ਸ਼ਾਬਾਸ਼ ਮੇਰੇ ਪੁੱਤ ਦੇ।
ਆ ਜਾ ਫਿਰ।
ਭੱਜ ਲਾ ਬੱਗੜ ਸਿਆ, ਇਹਦਾ ਤਾਂ ਰੰਗ ਹੀ ਲਾਤੇ।
ਰੰਗ ਤਾਂ ਬਾਈ ਸਿਆ ਮੈਂ ਆਈ ਲਾਣਾ। ਮੇਰੀ ਗੱਲ ਸੁਣ ਲਾ, ਹੁਣ ਸੰਭਾਲ ਕੇ ਰੱਖਣ ਦੀ ਜ਼ਿੰਮੇਵਾਰੀ ਤੇਰੀ ਆ।
ਮੈਂ ਕਹਿੰਦਾ ਫੁੱਲਾਂ ਵਾਂਗੂ ਰੱਖੂ, ਕਾਹਨੂੰ ਘਬਰਾਉਣਾ
ਹਾਂ, ਜਿੰਨੇ ਵੀ, ਮੇਰੀ ਗੱਲ ਸੁਣ, ਜਿੰਨੇ ਵੀ ਮੈਂ ਰਿਸ਼ਤੇ ਕਰਾਏ ਨਾ, ਐਨ ਕੋਕਾ ਕਰਾਏ ਨੇ, ਮੈਨੂੰ ਕੋਈ ਉਲਾਂਭਾ ਨਹੀਂ ਆਇਆ।
ਵਾਸਤੇ।
ਬਾਕੀ ਠੀਕ ਆ, ਮੈਨੂੰ ਆ ਰਿਹਾ ਫੋਨ ਉੱਥੋਂ।
ਅੱਛਾ,
ਹਾਂ, ਗੁਰਦਾਸਪੁਰ ਤੋਂ ਫੋਨ ਆ ਰਿਹਾ, ਮੈਂ ਉੱਧਰ ਜਾਣਾਗਾ।
ਹੋਰ ਵੀ ਲਾਏਗਾ ਕਿਤੇ ਕੋਕੇ ਹੈ?
ਚੱਲ। ਹਾਂ ਹਾਂ, ਚੱਲ ਮੈਂ ਮੈਂ ਮਿਲਦਾ ਤੈਨੂੰ ਹੱਥੋਂ ਤੜਕੇ ਫੇਰ।
ਕੋਈ ਨਾ, ਕੋਈ ਨਾ, ਮਿਲ ਲੈਂਦੇ ਆਪਾਂ ਕੱਲ ਨੂੰ, ਕੋਈ ਗੱਲ ਨਹੀਂ। ਜਮੀ ਆਪਣੇ ਕਨੀ ਤਾਂ ਜਮੀ ਟੈਨਸ਼ਨ ਨਾ ਮੰਨੀ।
ਹਾਂ, ਬਸ ਠੀਕ ਆ, ਚੱਲ ਠੀਕ ਆ, ਚੰਗਾ ਫਿਰ।
ਹਾਂ ਠੀਕ ਆ, ਠੀਕ ਆ।
ठीक है सरदार जी, ठीक है।
ਹੋਰ ਫਿਰ ਠੀਕ ਆ, ਖੁਸ਼ ਆ ਸ਼ੰਕਰ?
हाँ हाँ, बढ़िया, आपका घर बहुत बड़ा है।
ਘਰ ਤਾਂ ਤੈਨੂੰ ਪਤਾ ਬਹੁਤ ਮਿਹਨਤ ਨਾਲ ਪਾਇਆ ਹੈ।
अच्छा,
ਮੁੰਨੀ ਸੇ ਵੀ ਪੁੱਛ ਰਹੇ, ਕਿਵੇਂ ਆ ਮੁੰਨੀ?
अच्छा है।
ਅੱਛਾ ਹੈ। ਖਾਣਾ ਪੀਣਾ ਖਾਣਾ ਕੁਛ
चावल खाने हैं मैंने तो।
बनाना खुद ही पड़ेगा, इधर नहीं कोई बना के देगा।
मच्छी लेकर आओ, मैं बना दूंगा मच्छी और चावल।
ਉਹ ਖੜ ਜਾ ਦੋ ਚਾਰ ਦਿਨ, ਮੱਛੀ ਅੱਧਾ ਭਾਵੇਂ ਦਾ ਰੋਟੀ ਦਾ ਸੈਂਸਾ ਪਿਆ, ਤੈਨੂੰ ਮੱਛੀ ਦੀ ਪਈ ਆ।
अरे रोटी भी बना देंगे।
ਰੋਟੀ ਵੀ ਪਹਿਲਾਂ ਮਸਾਂ ਬਣਾਉਣ ਦਊ ਉਹ ਉਹ ਜਿਹੜੀ ਬਾਹਰ ਬੈਠੀ ਐ।
वो इतना जली सड़ी क्यों रहती है?
ਉਹਨੂੰ ਐ ਹੋ ਗਿਆ ਵੀ ਇਹਨੇ ਵਿਆਹ ਕਿਉਂ ਕਰਾਇਆ, शादी क्यों करवा दिया, इसलिए बोल रही है वो कि मेरा काम चल रहा था अच्छा, उसको सारी कमाई कमाई उसके पास जाती थी, अब नहीं जाती।
अच्छा, ठीक है ठीक है। अच्छा, वो आपका भाई था?
भाई है हमारा भैया।
अच्छा अच्छा, छोटा भाई।
हाँ, उसके उस छोटा भाई है, उसके घरवाली है वो।
अच्छा, बहुत बोलती है।
हाँ, बहुत बहुत मेरे को खाना देती, मेरे को क्या जरूरत थी शादी करवाने की?
अच्छा, आपको खाना देती नहीं थी क्या?
देती नहीं, इसीलिए तो मैं शादी किया हूँ।
शंकर चावल खाएगा?
हाँ हाँ, ले आओ, खा लेंगे, बना लो।
बनाना तो पड़ेगा, खुद ही बनाना पड़ेगा।
चावल है?
सरदार जी
हाँ है, सब सब कुछ है घर।
चलो ठीक है, मैं बना कर लाती हूँ, ठीक है?
हाँ बना
जल्दी आ जाना, भूख लग रही है यार। अरे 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 अरे,
करेगा थोड़ा बहुत।
महुआ की है क्या?
हाँ महुआ है बे, एक नंबर।
अच्छा, हम तो महुआ लगाएंगे भैया।
कोई बात नहीं, कर लेंगे का प्रोग्राम, महुआ का भी कर लेंगे।
ठीक है, तो बना लो, मछली के साथ चलेगा ना, थोड़ा थोड़ा लगा लेंगे।
बना। हाँ हाँ पूरा मछली मछली दमदार।
ठीक है ठीक है।
हाँ, चलो आराम कर लो, नहाना होगा तो बता देना।
ठीक है ठीक है, हम नहीं नहाते, हम पाँच छह दिन नहीं नहाएंगे, ऐसे नहीं कोई।
अच्छा ना, पानी की बचत करते हो?
हाँ हाँ, हम पानी की बचत कर लेते हैं भैया।
ठीक है, आ जाने उसको चावल लेके मुन्नी को।
ठीक है ठीक है।
ਕੀ ਧਰਿਆ ਉਰੇ ਬੈਠੀ ਕੀ ਕਰਦੀ ਆ?
तुझे क्या हुआ?
ਐਨਕ ਤਾਂ ਲਾ ਲਾ। ਕੀ ਬਣਾਇਆ?
मैं तो लगाऊं चावल।
ਕੱਲੇ ਚੌਲ ਖਾਓਗੇ?
नहीं, साथ में मच्छी खाएंगे।
ਹਾਂ। ਹਾਏ ਨੀ ਤੇਰਾ ਬਹਿ ਜੇ ਤੇਰਾ ਪੱਠਾ ਜਮੀ ਹੋਈ।
क्या बोला?
ਮੇਰੇ ਚੁੱਲ੍ਹੇ ਤੇ ਤੇਰੀ ਹਿੰਮਤ ਕਿਵੇਂ ਹੋਈ ਉਹਨੇ ਮੱਛੀ ਧਰਨ ਦੀ?
मच्छी?
ਚੱਕ ਇਹਨੂੰ ਸੜੀ ਦੇ ਗੰਦ ਨੂੰ ਬਾਹਰ ਸੁੱਟ ਦੇ, ਨਾਲੀ ਚ ਪਾ ਇਹਨੂੰ।
क्या बोल रही है तू?
ਏ ਆਹ ਨਾਲੀ ਚ ਪਾ ਕੇ ਜਾ ਕੇ ਮੱਛਾ।
ये मच्छा नहीं होता, मछली होती है।
ਬੱਚੀ ਬਣੀ ਆ ਮਛਲੀ ਦੀ। ਤੈਨੂੰ ਕਿਹਾ ਕਿ ਨਹੀਂ ਉਰੇ ਮੇਰੇ ਚੁੱਲ੍ਹੇ ਤੇ ਆਉਣ ਨੂੰ? ਪਹਿਲਾਂ ਐ ਕਿਹਾ ਮਲੰਗ ਨੂੰ ਬੁਲਾ ਕੇ ਲਿਆ ਮੇਰੇ ਕੋਲੇ ਚੋਰੇ ਨੂੰ, ਗੰਦ ਖਾਣਾ ਨਾ ਹੋਵੇ ਜੇ।
चोरा?
ਤੇਰਾ ਖਸਮ ਚੌਰਾ ਜਿਹੜਾ ਤੈਨੂੰ ਲਿਆਇਆ।
अच्छा, मेरे घर वाला।
ਨਹੀਂ ਤੈਨੂੰ ਕੋਈ ਹੋਰ ਲੱਭਿਆ ਨਹੀਂ ਹੈਗਾ ਹੈ? ਤੁਹਾਡੇ ਉਧਰ ਹੈ ਨਹੀਂ, ਉਧਰਲੇ ਪਾਸੇ ਮੁੰਡੇ ਮੰਡੇ ਹੈ ਨਹੀਂ?
नहीं तो उसने पैसे दिए मेरे भाई को।
ਲੈ ਇਹ ਜੇ ਤੇਰਾ ਭਰਾ ਏ ਬੇਲੈਕਾ ਜਿਹੜਾ ਪੈਸਿਆਂ ਪਿੱਛੇ ਆਪਦੀ ਭੈਣ ਤੋਰਤੀ।
तो तुझे क्या हुआ?
ਭਾਈ ਮੈਂ ਉਰੇ ਮੱਛੀ ਮੁੱਛੀ ਨਹੀਂ ਬਣਾਉਣ ਦਿੰਦੀ, ਚੱਕ ਲੈ, ਨਹੀਂ ਮੈਂ ਲੱਤ ਮਾਰ ਕੇ ਰੋੜ ਦੇਣਾ।
ऐसे कैसे मारेगी तू?
ਚੱਕ ਇਹਨੂੰ।
हम नहीं उठाते।
ਬੇ ਉਰੇ ਆ ਬੇ ਚੋਰਿਆ।
अरे कहाँ हो गया, क्या शोर मचा रखा है?
ਤੈਨੂੰ ਕਿਹਨੇ ਬੁਲਾਇਆ ਭੈੜੀ ਟੋਪੀ ਵਾਲੇ ਨੂੰ ਉਰੇ?
अरे सरदार जी ने बोला वहां पर शोर मच रहा है।
ਨਾ ਨਾਲੇ ਹੈ ਖੁਰਕਦਾ ਜੂਆਂ ਨੇ ਤੇਰੇ ਸਿਰ 'ਚ।
अरे वो तो हम नहाए नहीं, पाँच छह दिन हो गए।
ਬੇ ਕਣਕ ਤੇ ਨਾ ਬਹਿ ਜੀ, ਆਹ ਸੱਚ ਆਟਾ ਇਹ ਪਿਹਾਇਆ ਹੋਇਆ। ਮਣ ਮਣ ਮੁਸਕ ਮਾਰਦੀ ਏ ਸੜੇ ਹਾਨ ਚੋਂ, ਗਰਜੋ ਕਿਤੇ ਨਾ ਲੰਦੇ ਨਾਲੀ ਨੂਲੀ ਚਾਉਂਦੇ ਸੂਆ ਸਾਨੀ ਟੱਕਰਿਆ ਤੁਹਾਨੂੰ।
अरे भूख लग रही, बन गया क्या?
ਚੱਕ
बनाने नहीं दे रही है।
क्या बोल रही है ये? सरदार जी को बोलो ना।
ਬਲਾ ਬਲਾ ਕੰਜਰ ਨੂੰ, ਉਹਦੀ ਦਾੜੀ ਮੈਂ ਪੱਟਾਂ, ਦੀ ਦਾੜੀ ਨਾਲ ਮੈਂ ਲਾਉਂ ਝੂਟਾ। ਬਲਾ।
अरे सरदार जी,
ਮੈਂ ਲੈਂਦੀ ਆਂ ਕੰਜਰ ਦੀ ਦਾੜੀ ਨਾਲ ਝੂਟਾ।
अरे सरदार जी आ जाओ ना।
ਬਲਾ, ਡਰਦੀ ਆਂ ਤੇਰੇ ਸਰਦਾਰ ਤੋਂ। ਆਪਦੇ ਨਾਲ ਰਲਾ ਲਓ ਉਹਨੂੰ, ਬੇ ਇਹਨਾਂ ਨਾਲ ਵਗ ਜਾ। ਮੱਛੀ ਚੌਲ ਖਾਣਾ, ਗੰਦ ਖਾਣਾ ਨਾ ਹੋਵੇ ਜੇ।
ਕਿਵੇਂ ਤੇਰੀ ਜ਼ਬਾਨ ਚਵੜ ਚਵੜ ਚੱਲ ਰਹੀ ਹੈ? ਤੈਨੂੰ ਮਾੜੀ ਮੋਟੀ ਸ਼ਰਮ ਹੈਗੀ ਆ ਕਿ ਨਹੀਂ?
ਬੇ ਸ਼ਰਮ ਤੂੰ ਮੰਨ ਚੌਰਿਆ, ਤੇਰੇ ਦਾਦੇ ਪੜਦਾਦਿਆਂ ਨੇ ਕਦੇ ਉਰੇ ਮੱਛੀ ਨਹੀਂ ਚੜਾਈ ਚੁੱਲ੍ਹੇ ਤੇ, ਤੂੰ ਅੱਜ ਮਛਲੀਆਂ ਖਾਏਂਗਾ?
ਅਸੀਂ ਜੋ ਮਰਜ਼ੀ ਕਰਕੇ ਖਾਈਏ, ਸਾਡਾ ਘਰ, ਤੈਨੂੰ ਕੀ ਤਕਲੀਫ?
ਪੱਠੇ ਤੇ ਕੋਠੇ ਪਾ ਲੋ, ਨਹੀਂ ਖੇਤ ਰਹਿ ਲੋ, ਉਰੇ ਨਹੀਂ ਫਿਰ ਮੈਂ ਮੀਟ ਬਣਾਉਣ ਦਿੰਦੀ।
ਤੂੰ ਇਹ ਨਿਕਲ ਜਾ ਖੇਤ।
ਕਿਉਂ, ਤੂੰ ਸਾਲਾ ਲੱਗਦਾ ਘਰ ਦਾ?
ਕਿਉਂ ਕੀ ਲੱਗਦਾ? ਅੱਧ ਤੋਂ ਅੱਧ ਚ, ਅੱਧ ਚ ਕੰਧ ਮਾਰੂ ਅੱਧ ਚ।
ਉਹ ਪਤਾ ਨਹੀਂ ਕਿੱਥੇ ਮਰਿਆ ਉਹਨੂੰ। ਬੱਲੇ ਵੇ ਤੇਰੇ, ਕੰਧਾਂ ਮਾਰਨ ਵਾਲਾ ਆ ਗਿਆ। ਇਹੋ ਜਿਹੇ ਲੁੱਟ ਲੱਟ ਕੇ ਲੈ ਜਾਂਦੀਆਂ ਹੁੰਦੀਆਂ ਨੇ। ਵੇ ਤੈਨੂੰ ਤਾਂ ਸੁੱਤੇ ਪਏ ਨੂੰ ਗੋਲੀਆਂ ਦੇ ਕੇ ਮਾਰ ਜੂ।
ਤੈਨੂੰ ਤਾਂ ਹੀ ਲੁੱਟ-
ਵੇ ਕੰਜਰਾ ਆ ਜਾ, ਹੁਣ ਕਦੋਂ ਆਏਗਾ?
ਤੈਨੂੰ ਨਹੀਂ ਲੁੱਟ ਕੇ ਲੈ ਕੇ ਜਾਂਦੀ, ਮੈਨੂੰ ਲੈ ਕੇ ਜਾਊਗੀ। ਤੈਨੂੰ ਕੀ ਤਕਲੀਫ?
ਮੇ- ਮੇਰਾ ਪੇਟੀਆਂ 'ਚ ਬਹੁਤ ਸਮਾਨ ਆ ਭਾਈ, ਮੇਰੀ ਮਾਂ ਨੇ ਬਥੇਰਾ ਦਾਜ ਦਿੱਤਾ ਮੈਨੂੰ, ਇਹਦਾ ਕੀ ਹੈ, ਨੰਗਣੀ ਦਾ ਇਹ ਕੱਢ ਲੂ ਬਿਸਤਰਾ।
ਪਤਾ ਪਤਾ ਤੁਹਾਡਾ ਨੰਗਾ ਦਾ ਕਿਹੜੇ ਥੋੜੇ ਟਰੱਕ ਭਰ ਕੇ ਦਿੱਤੇ ਤੇ ਗੱਲਾਂ ਦੇਖ ਲੈ।
ਹਾਂ ਹਾਂ, ਨੰਗ ਨੰਗਣੀ ਤਾਂ ਤੂੰ ਲਿਆਇਆ ਆ, ਜੁੰਡਿਆਂ ਨੂੰ ਰਾਵਣ ਵੀ ਨਹੀਂ ਸਾਰੇ।
ਓ ਕੀ ਹੋ ਗਿਆ? ਚਾਹ ਮੜੀ ਜਾਂਦੇ ਤੂੰ,
ਕਿਉਂ ਲੱਗਦੀ ਐ?
ਬੇ ਆ ਦੇਖ ਲੈ ਆਹ ਚੋਰਾ ਆ, ਇਹਨੂੰ ਮੱਛੀਆਂ ਧਰਾਉਂਦਾ ਹੈ।
ਕੀ ਹੋ ਰਿਹਾ ਓਏ?
ਮੱਛੀ ਤੇਰੀ ਬੈਠੇ ਨੇ।
ਓਏ, ਤੂੰ ਸੰਗ ਮੰਨ ਲੈ ਮਾੜੀ ਮੋਟੀ, ਪੱਕ ਲੈਣ ਦੇ ਮੇਰੀ ਰੋਟੀ। ਕਿਉਂ ਤੁਹਾਨੂੰ ਤਕਲੀਫ ਹੋਈ ਆ ਮੇਰੀ ਰੋਟੀ?
ਬੇ ਰੋਟੀ ਖਾ ਲੋ, ਰੋਟੀ ਬਣਾ ਲੋ, ਮੱਛੀ ਚੌਲ ਤਾਂ ਨਾ ਖਾਓ।
ਉਹ ਰੋਟੀ ਬਣਾ ਲਾ ਫਿਰ।
ਜਿਹੜਾ ਸਾਡਾ ਚਿੱਤ ਕਰੂ ਉਹੀ ਖਾਵਾਂਗੇ। ਹੁਣ ਅਸੀਂ ਤੁਹਾਡੀਆਂ ਰੋਟੀਆਂ ਕਿਵੇਂ ਖਾ ਲਈਏ?
ਹਾਂ, ਦਸ ਮਿੰਟਾਂ ਚ ਪਏਗਾ।
ਇਹ ਖਾਂਦੀ ਨਹੀਂ ਰੋਟੀ।
ਫਿਰ ਹੋਟਲ ਤੇ ਲੈ ਜਾ ਆਪਦੀ ਨੂੰ।
ਮੈਂ ਰੋਜ਼ ਕਿੱਥੋਂ ਹੋਟਲ ਤੇ ਲੈ ਜਾ ਕਰਾਂ?
ਫੇਰ ਖੋ- ਖੇਤ ਕੋਠਾ ਪਾਓ।
ਪਹਿਲਾਂ ਪਹਿਲੇ ਦੇ ਪਾਸੇ ਤੇ ਲੈ ਜਾ।
ਚੱਲ ਤੂੰ ਪਕਾ ਲੈਣ ਦੇ ਅੱਜ, ਕਿਉਂ ਘਬਰਾਉਂਦੀ ਐ?
ਨਾ ਭਾਈ, ਮੈਂ ਮੈਂ ਮੱਛੀ ਮੇਰੇ ਚੁੱਲ੍ਹੇ ਤੇ ਚੜਨ ਨਹੀਂ ਦਿੰਦੀ, ਚੱਕ ਕੇ ਬਾਹਰ ਮਾਰੇ ਨੂੰ।
ਤੂੰ ਤਾਂ ਬੜੀ ਜਲਾਦਣੀ ਐ।
ऐसे कैसे मारेगी तू बाहर?
ਚੱਲ ਨੀ ਚੱਲ, ਗੋਹਾ ਖਾਣੀ ਏ।
कैसे बोलती है?
ਉਹ ਤੂੰ ਰਹਿਣ ਦੇ, ਕਿਉਂ ਉਹਦੇ ਸਿਰ ਚੜੀ ਜਾਨੀ ਐ?
ਭਾਈ, ਮੇਰਾ ਬੀਪੀ ਨਾ ਵਧਾਓ, ਠੀਕ ਆ? ਚੱਕ ਕੇ ਪਤੀਲਾ ਜਾਂ ਮੈਂ ਬਾਹਰ ਮਾਰੂ, ਨਹੀਂ ਚੱਕ ਲਓ ਆਪਦੇ ਹੱਥਾਂ ਨਾਲ।
ਝਾੜ ਤੇਰਾ ਬੀਪੀ ਦਾ ਜਾਂ ਤਿੰਨ ਪੁਰਾਣੀਆਂ ਪਈਆਂ ਢੂਕਣੇ ਚ ਤੇਰੇ।
ਬੱਲੇ ਵੇ ਤੇਰੇ, ਆ ਆਏ ਮੇਰਾ ਬੰਦਾ ਖੜਾ, ਇਹਦੇ ਸਾਹਮਣੇ ਕਿਵੇਂ ਮਾਰ ਦੇਂਗਾ ਤੂੰ?
ਉਹ ਹੈਲੋ, ਐਕਸਕਿਊਜ਼ ਮੀ, ਦੇਖ ਕੇ।
ਆ ਤੇਰੇ ਬੰਦੇ ਦੀ ਤਾਂ ਮੂਤ ਨਾਲ ਦਾੜੀ ਮੁੰਨੀ ਲੈ ਹੁਣ ਦੇਖੀ।
ਮੇਰੇ ਬੰਦੇ ਦੀ ਦਾੜੀ? ਵੇ ਤੂੰ ਹੱਥੇ ਲਾ ਦੇ, ਤੇਰੀ
ਹਾਂ, ਤੇਰੇ ਬੰਦੇ
ਨਾ ਨਾਈ ਮਰ ਗਏ, ਨਾਈ ਮਰ ਗਏ।
ਸਾਰੀ ਦਾੜੀ ਪੱਟਾਂਗੇ। ਹਾਂ।
ਨਾਈ ਦੀ ਤੁਹਾਨੂੰ ਲੋੜ ਹੀ ਨਹੀਂ ਪੈਣੀ ਨਾਈ ਦੀ ਤਾਂ।
ਕਿਉਂ?
ਤੇਰੀ ਘਰ ਵਾਲੀ ਘਰ ਵਾਲੀ ਨੇ ਜਵਾਨ ਕਰੀ ਸੀ, ਕਹਿੰਦੀ ਜੇ ਤੇਰਾ ਵਿਆਹ ਹੋ ਗਿਆ ਮੂਤ ਨਾਲ ਦਾੜੀ
ਜੇਬ ਚ ਭਰ ਜਾਂਦਾ। ਕੀ ਕਰੀ ਤੀ?
ਵੇ ਮੇਰੀ ਗੱਲ ਸੁਣ ਲੈ, ਜਿੱਦੇ ਤੇਰੀ ਤੀਵੀਂ ਬਸ ਕੇ ਦਿਖਾਊ ਉਰੇ, ਉਦਣ ਗੱਲ ਕਰੀ।
ਹੁਣ ਮੰਨ ਕੇ ਦਿਖਾ ਦੇ। ਉਹ ਜਦ ਘਰੇ ਆਈਦਾ ਬਸ ਵੀ ਜਾਊ ਭੱਜੋ ਕਿਉਂ ਨਾ ਯਾਰ।
ਵੇ ਹੱਸਾ ਰਾਤ ਵੀ ਨਹੀਂ ਰਹੀ, ਰਾਤ ਵੀ ਨਹੀਂ ਰਹੀ, ਲੁੱਟ ਫੁੱਟ ਕੇ ਭੱਜੂ ਇਹ।
ਉਹ ਜਦ ਤੈਨੂੰ ਕੀ ਤਕਲੀਫ ਆ?
ਲੈ ਖੜਾਈ ਤਾਂ ਆਏ ਆ, ਦੇਖੀ।
ਤੂੰ ਬਣਾ ਮਛਲੀ।
ਲੈ।
ਇਹ ਮੁੰਨੀ ਮਛਲੀ ਬਣਾ ਲੈ।
बनाने नहीं दे रही।
ਆਹ ਦੇਖ ਲਾ।
ਤੇ ਤਿੰਨ ਪੁਰਾਣੀਆਂ ਮੈਂ ਮਾਰੂੰਗਾ ਦੇ ਬੋਲੇ ਕਿਵੇਂ ਦਾ ਡੰਡਾ ਉਹ ਮਾਰਿਆ ਮੇਰੇ ਸਾਲੇ ਤੇ।